ਬਹੁਤ ਹੀ ਜ਼ਿਆਦਾ ਜੀ। ਅੰਦਰੋਂ ਤੇ ਬਾਹਰੋਂ ਖੂਬਸੂਰਤ ਇਨਸਾਨ ਇਸ ਤਰ੍ਹਾਂ ਦੇ ਪੈਦਾ ਬੰਦ ਹੀ ਹੋ ਗਏ ਆ। ਧਰਮਿੰਦਰ ਸਾਹਿਬ ਵਰਗਾ ਨਾ ਸ਼ਕਲ, ਨਾ ਸੂਰਤ, ਨਾ ਸੀਰਤ, ਹੀ ਮੈਨ, ਪੰਜਾਬੀਆਂ ਦੀ ਸ਼ਾਨ, ਭਾਰਤ ਦੀ ਸ਼ਾਨ, ਐਸਾ ਲਾਜਵਾਬ ਸ਼ਖਸੀਅਤ ਜਿਨ੍ਹਾਂ ਨੂੰ ਵੇਖ ਕੇ ਲੱਗਦਾ ਸੀ ਕਿ ਹੁਸਨ ਕੀ ਹੁੰਦਾ ਹੈ ਤੇ ਇਨਸਾਨੀਅਤ ਕੀ ਹੁੰਦੀ ਹੈ। ਇਨਸਾਨੀ ਖੂਬਸੂਰਤੀ ਦਾ ਮੁਜੱਸਮਾ ਅੱਜ ਚਲੇ ਗਿਆ ਜੀ ਆਪਣੇ ਕੋਲੋਂ, ਬਹੁਤ ਵੱਡਾ ਨੁਕਸਾਨ ਹੋਇਆ ਜੀ। ਕੋਈ ਅੱਛੀ ਖਬਰ ਹੀ ਨਹੀਂ ਮਿਲ ਰਹੀ, ਥੱਕ ਗਏ ਹਾਂ ਰੋ ਰੋ ਕੇ। ਬਹੁਤ ਕੰਮ ਖਰਾਬ ਹੋਇਆ, ਬਹੁਤ ਜ਼ਿਆਦਾ।
ਹੰਸਰਾਜ ਜੀ, ਕਦੀ ਇਹ ਸਬਬ ਮਿਲਿਆ ਕਿ ਤੁਸੀਂ ਉਹਨਾਂ ਨਾਲ ਮਿਲੇ ਹੋ, ਮੁਲਾਕਾਤ ਕੀਤੀ ਹੋਏ? ਕੋਈ ਇਨਸੀਡੈਂਟ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਬਹੁਤ ਵਾਰੀ ਮਿਲਿਆ ਜੀ ਮੈਂ, ਬਹੁਤ ਵਾਰੀ ਮਿਲਿਆ। ਜਦੋਂ ਕਿਤੇ ਵੀ ਪੰਜਾਬ ਆਉਂਦੇ, ਸਪੈਸ਼ਲੀ ਵੀ ਇੱਕ ਦੋ ਵਾਰੀ ਅਸੀਂ ਇਕੱਠੇ ਹੋਏ ਇੱਕ ਮੈਰਿਜ ਤੇ, ਉਹਨਾਂ ਨੇ ਕਿਹਾ ਮੇਰੇ ਨਾਲ ਹੀ ਰਹਿਣਾ। ਮੈਂ ਫਿਰ ਇੱਕ ਵਾਰੀ ਅਸੀਂ ਖਟਕੜ ਕਲਾਂ ਗਏ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਘਰ, ਉੱਥੇ ਜਿੱਥੇ ਯਾਦਗਾਰ ਉਹਨਾਂ ਦੀ ਬਣੀ ਹੈ। ਜਦੋਂ ਘਰ ਵੇਖਿਆ, ਫੋਟੋ ਵੇਖੀ ਤੇ ਜ਼ਾਰੋ ਕਤਾਰ ਰੋਈ ਗਿਆ ਸਾਰਾ ਦਿਨ। ਤੇ ਜਲੰਧਰ ਘਰ ਵੀ ਆਏ, ਬੜਾ ਪਿਆਰ। ਸ਼ਹੀਦ ਫਿਲਮ ਜਦੋਂ ਬਣਾਈ ਇਹਨਾਂ ਨੇ, ਉਦੋਂ ਮੈਨੂੰ ਬੁਲਾਇਆ ਘਰ। ਪੰਜਾਬੋਂ ਜਿਹੜਾ ਵੀ ਚਲਿਆ ਜਾਵੇ ਉਹਨੂੰ ਸਿਰ ਮੱਥੇ, ਇਸ ਤਰ੍ਹਾਂ ਦਾ ਮੇਜ਼ਬਾਨ, ਇਸ ਤਰ੍ਹਾਂ ਦਾ ਇਨਸਾਨ, ਯਾਨੀ ਦਲੀਪ ਕੁਮਾਰ ਸਾਹਿਬ ਵਰਗੀ ਹਸਤੀ ਜਿਨ੍ਹਾਂ ਵਰਗਾ ਕੋਈ ਵੀ ਨਹੀਂ ਹੋਇਆ, ਯੂਸਫ ਉਹਨਾਂ ਨੂੰ ਕਿਹਾ ਜਾਂਦਾ ਸੀ। ਉਹ ਵੀ ਕਹਿੰਦੇ ਸੀ ਕਿ ਯਾ ਅੱਲਾ, ਕਾਸ਼ ਮੈਨੂੰ ਸ਼ਕਲ ਧਰਮਿੰਦਰ ਵਰਗੀ ਦਿੱਤੀ ਹੁੰਦੀ। ਧਰਮਿੰਦਰ ਜੀ ਨੂੰ ਜਦੋਂ ਸਕਰੀਨ ਤੇ ਆਉਂਦੇ ਜਾਂ ਵੈਸੇ ਮਿਲਦੇ ਵੇਖਦੇ ਤੇ ਕ੍ਰਿਸ਼ਨ ਬਿਹਾਰੀ ਨੂਰਪੁਰੀ ਇੱਕ ਬੰਦੇ ਨੇ ਲਿਖਿਆ ਕਿ किस तरह से देखूं भी बातें भी करूं तुझसे, किस तरह से देखूं भी बातें भी करूं तुझसे, दिल अपना मजा चाहे आंख अपना मजा चाहे। ਦਿਲ ਵੀ ਸਰਸ਼ਾਰ ਹੋ ਜਾਂਦਾ ਸੀ, ਅੱਖਾਂ ਠੰਡੀਆਂ ਹੋ ਜਾਂਦੀਆਂ ਸੀ ਤੇ ਰੱਬ ਦਾ ਸ਼ੁਕਰਾਨਾ ਕਰੀਦਾ। ਇਹੋ ਜਿਹੇ ਲੋਕਾਂ ਨੂੰ ਵੇਖ ਕੇ ਬੰਦਾ ਕਹਿ ਉੱਠਦਾ ਆਪ ਮੁਹਾਰੇ ਕਿ ਕਿਤੇ ਮਿਲੇ ਤਾਂ ਮੈਂ ਤੇਰੇ ਹੱਥ ਚੁੰਮ ਲਾਂ, ਇਹ ਮੂਰਤਾਂ ਬਣਾਉਣ ਵਾਲਿਆ, ਐਡੀਆਂ ਸੋਹਣੀਆਂ ਮੂਰਤਾਂ ਬਣਾਉਣ ਵਾਲਿਆ, ਕਿਤੇ ਮਿਲੇ ਤਾਂ ਤੇਰੇ ਹੱਥ ਚੁੰਮ ਲਾਂ। ਐਡਾ ਸੋਹਣਾ ਬੰਦਾ ਮੈਨੂੰ ਨਹੀਂ ਲੱਗਦਾ ਇਸ ਤੋਂ ਪਹਿਲਾਂ ਪੈਦਾ ਹੋਇਆ ਹੋਏਗਾ। ਅੰਦਰੋਂ ਵੀ ਖੂਬਸੂਰਤ, ਸ਼ਾਇਰ ਬਹੁਤ ਅੱਛੇ ਸੀਗੇ, ਸ਼ੇਰੋ ਸੁਖਨ ਦਾ ਬੜਾ ਸ਼ੌਕ ਸੀ, ਉਰਦੂ ਚ ਵੀ ਸ਼ਾਇਰੀ ਕਰਦੇ, ਪੰਜਾਬੀ ਚ ਵੀ ਕਰਦੇ, ਔਰ ਬਹੁਤ ਵਾਰੀ ਮੈਂ ਮਿਲਿਆ।
ਹੰਸਰਾਜ ਜੀ, ਕਿਹਾ ਜਾ ਸਕਦਾ ਕਿ ਇੱਕ ਵੱਡੀ ਅਚੀਵਮੈਂਟ, ਕਿਉਂਕਿ ਪੰਜਾਬ ਦੇ ਇੱਕ ਪਿੰਡ ਚੋਂ ਉੱਠੇ ਹੋਏ ਤਕਰੀਬਨ 4 ਤੋਂ 5 ਦਹਾਕਿਆਂ ਤੱਕ ਬਾਲੀਵੁੱਡ ਤੇ ਰਾਜ ਕੀਤਾ, ਆਪਣਾ ਨਾਮ ਬਣਾਇਆ।
ਹਾਂਜੀ, ਕਿੱਥੋਂ ਉੱਠ ਕੇ ਕਿਵੇਂ ਗਿਆ, ਕਿੰਨੀ ਸਟਰਗਲ ਕੀਤੀ, ਫਿਰ ਜਦੋਂ ਚਮਕੇ ਤੇ ਐਸਾ ਚਮਕੇ ਜਿਵੇਂ ਸੂਰਜ ਚਮਕਦਾ। ਉਹਨਾਂ ਨੇ ਕਮਾਲ ਕਰਤੀ, ਹਿਸਟਰੀ ਦਾ ਇੱਕ ਹਿੱਸਾ ਆਪਣੇ ਨਾਮ ਉਹਨਾਂ ਨੇ ਲਿਖਵਾ ਲਿਆ। ਪਰ ਬਹੁਤ ਬਹੁਤ ਜ਼ਿਆਦਾ ਤਕਲੀਫ ਦੇ ਖਬਰ ਆ। ਪਤਾ ਨਹੀਂ, ਮੈਂ ਤਾਂ ਅੱਗੇ ਵੀ ਅਰਜ਼ ਕੀਤੀ ਸੀ, ਕੋਈ ਸਮਾਂ ਹੀ ਭਾਰੀ ਚੱਲ ਰਿਹਾ। ਇੱਕ ਇੱਕ ਕਰਕੇ ਸਿਤਾਰੇ ਜਿਨ੍ਹਾਂ ਨੂੰ, ਜਿਹੜੇ ਰੌਣਕੀ ਦੁਨੀਆ, ਜਿਨ੍ਹਾਂ ਨੂੰ ਵੇਖ ਕੇ ਜਿਉਣ ਨੂੰ ਦਿਲ ਕਰਦਾ ਹੈ ਔਰ ਜਿਨ੍ਹਾਂ ਨੂੰ ਵੇਖ ਕੇ ਰੱਬ ਵਿੱਚ ਯਕੀਨ ਹੁੰਦਾ ਹੈ, ਉਹਦੀਆਂ ਸੂਰਤਾਂ ਚਲੀਆਂ ਜਾ ਰਹੀਆਂ। ਇਹੋ ਜਿਹੇ ਫਨਕਾਰ ਪਿਆਰੇ, ਦੱਸ ਕੀ ਕਰੀਏ, ਕਿਹੜੇ ਲਫ਼ਜ਼ ਉਹਨਾਂ ਲਈ ਯੂਜ਼ ਕਰੀਏ? ਸੱਜਰੇ ਤੇ ਨਵੇਂ ਲਫ਼ਜ਼ ਕਿੱਥੋਂ ਲਿਆਈਏ ਇਹੋ ਜਿਹੇ ਸ਼ਖਸ ਲਈ? ਦਿਲ ਕਰਦਾ ਕਿ ਜਿਹੜਾ ਲਫ਼ਜ਼ ਇਸਤੇਮਾਲ ਹੋਇਆ ਹੋਵੇ ਮੈਂ ਧਰਮਿੰਦਰ ਸਾਹਿਬ ਲਈ ਉਹ ਯੂਜ਼ ਕਰਾਂ, ਲੇਕਿਨ ਸਾਡੀ ਵੋਕੈਬਲਰੀ ਜਿੰਨੇ ਕਿ ਸਾਨੂੰ ਸਿਖਾਇਆ ਜਾਂ ਸਾਡੇ ਜ਼ਿਹਨ ਚ ਆਉਂਦਾ, ਉਹਦੇ ਮੁਤਾਬਕ ਹੀ ਅਸੀਂ ਐਕਸਪ੍ਰੈਸ ਕਰ ਸਕਦੇ ਹਾਂ। ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਪੰਜਾਬੀਆਂ ਦਾ ਵੱਡਾ ਵੀਰ, ਪੰਜਾਬੀਆਂ ਦਾ ਹੀਰੋ, ਪੰਜਾਬੀਆਂ ਦਾ ਮਹਾਨਾਇਕ ਚਲੇ ਗਿਆ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਹੰਸਰਾਜ ਹੰਸ ਜੀ। ਜੋ ਇਸ ਟਾਈਮ ਤੇ ਜੋ ਸ਼ਬਦ ਨੇ, ਉਹਨਾਂ ਦੀ ਵੀ ਘਾਟ ਕਾਫੀ ਜ਼ਿਆਦਾ ਹੋ ਜਾਂਦੀ ਹੈ। ਸਾਡੇ ਨਾਲ ਉਪਾਸਨਾ ਸਿੰਘ ਜੁੜੇ ਨੇ, ਐਕਟਰੈਸ। ਮੈਮ, ਜੋ ਵੈਟਰਨ ਐਕਟਰ ਨੇ ਧਰਮਿੰਦਰ, ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ।
ਹਾਂਜੀ, ਮੈਨੂੰ ਮਿਲੀ ਜੀ ਨਿਊਜ਼।
ਜੀ।
ਤੇ ਹੈਲੋ।
ਜੀ ਜੀ ਜੀ, ਤੁਹਾਡੀ ਆਵਾਜ਼ ਆ ਰਹੀ ਹੈ ਉਪਾਸਨਾ ਜੀ।
ਮੈਨੂੰ ਹੁਣੀ ਹੁਣੀ ਜੀ ਮੈਨੂੰ ਖਬਰ ਮਿਲੀ। ਵੈਸੇ ਤਾਂ ਮੈਂ ਹੁਣੀ ਹੰਸ ਜੀ ਦਾ ਸੁਣ ਰਹੀ ਸੀ, ਉਹਨਾਂ ਨੇ ਸਾਰਾ ਕੁਝ ਕਹਿਤਾ, ਬਿਲਕੁਲ ਸਹੀ। ਉਹਨਾਂ ਨੇ ਬਿਲਕੁਲ ਜੋ ਵੀ ਕਹਿਣਾ ਸੀ ਉਹਨਾਂ ਨੇ ਸਾਰਾ ਕੁਝ ਕਹਿਤਾ। ਮੈਂ ਤਾਂ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਸਕਦੀ ਹਾਂ ਜੀ ਕਿ ਧਰਮ ਜੀ ਦੇ ਨਾਲ ਮੈਂ ਕਪਿਲ ਸ਼ਰਮਾ ਸ਼ੋਅ 'ਚ ਕਈ ਵਾਰ ਮਿਲੀ, ਮੈਂ ਉਹਨਾਂ ਨਾਲ ਫਿਲਮਾਂ ਵੀ ਕੀਤੀਆਂ ਤੇ ਮੈਂ ਉਦੋਂ ਫਿਲਮ ਕੀਤੀ ਜਦੋਂ ਮੈਂ ਨਵੀਂ ਨਵੀਂ ਆਈ ਸੀ ਔਰ ਉਹ ਇੰਨੇ ਪਿਆਰ ਨਾਲ ਸਾਰਿਆਂ ਨੂੰ ਮਿਲਦੇ ਸੀ।
ਜੀ
ਔਰ ਮੈਨੂੰ ਯਾਦ ਹੈ ਕਿ ਜਦੋਂ ਵੀ ਮੈਨੂੰ ਉਹ ਮਿਲੇ, ਉਹ ਮੇਰੇ ਨਾਮ ਤੋਂ ਉਸ ਤੋਂ ਬਾਅਦ ਮੈਨੂੰ ਕਹਿੰਦੇ ਸੀ ਉਪਾਸਨਾ। ਮਤਲਬ ਉਹ ਇੰਨਾ ਯਾਦ ਰੱਖਦੇ ਸੀਗੇ ਕਿਸੇ ਵੀ ਇਨਸਾਨ ਨੂੰ ਤੇ ਉਹਨਾਂ ਨੇ ਹਮੇਸ਼ਾ ਮੇਰਾ ਹੌਸਲਾ ਵਧਾਇਆ ਜਦੋਂ ਮੈਂ ਪੰਜਾਬ ਤੋਂ ਆਈ ਸੀ। ਕਹਿੰਦੇ ਕੋਈ ਵੀ ਕਦੀ ਪ੍ਰੋਬਲਮ ਹੋਏ ਤੇ ਤੂੰ ਯਾਦ ਰੱਖੀ, ਇੱਥੇ ਤੇਰਾ ਆਪਣਾ ਘਰ ਹੈ। ਕਿੰਨੀ ਵੱਡੀ ਗੱਲ ਹੈ ਜੀ ਇੱਕ ਨਵੀਂ ਸਟਰਗਲਰ ਨੂੰ ਇਹ ਕਹਿਣਾ। ਤੇ ਫਿਰ ਉਸ ਤੋਂ ਬਾਅਦ ਤਾਂ ਜਦੋਂ ਮੈਂ ਕੰਮ ਕਰਦੀ ਰਹੀ ਤਾਂ ਫਿਰ ਮੈਨੂੰ ਕਈ ਵਾਰ ਉਹਨਾਂ ਨੂੰ ਮਿਲਣ ਦਾ ਅਵਸਰ ਮਿਲਿਆ ਔਰ ਹਮੇਸ਼ਾ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮਿਲਦੇ ਸੀ। ਬਾਕੀ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਕਿ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਸੀ। ਉਹ ਹਰ ਇੱਕ ਨਾਲ, ਮਤਲਬ ਉਹ ਬਹੁਤ ਅੱਛੇ ਐਕਟਰ, ਬਹੁਤ ਸੋਹਣੇ ਇਨਸਾਨ, ਉਹ ਸਾਰਾ ਕੁਝ ਤਾਂ ਸੀਗਾ ਹੀ, ਤੇ ਪਰ ਉਹ ਦਿਲ ਦੇ ਬਹੁਤ ਨੇਕ ਸੀ, ਬਹੁਤ ਨੇਕ। ਅੱਜ ਤੱਕ ਕੋਈ ਬੰਦਾ ਮੈਨੂੰ ਐਸਾ ਨਹੀਂ ਮਿਲਿਆ ਜਿੰਨੇ ਮੈਨੂੰ ਕਿਹਾ ਹੋਵੇ ਕਿ ਧਰਮ ਜੀ ਨੇ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ।
ਤੇ ਅੱਜ ਅਸੀਂ ਇੰਡਸਟਰੀ ਦੇ ਬਹੁਤ ਹੀ ਮਤਲਬ ਪਤਾ ਨਹੀਂ ਕੀ ਹੋ ਗਿਆ ਜੀ, ਹੁਣੀ ਥੋੜੇ ਟਾਈਮ 'ਚ ਅਸੀਂ ਇੰਨੇ ਲੋਕ ਮਤਲਬ ਪਤਾ ਨਹੀਂ ਬਹੁਤ ਬੁਰਾ ਟਾਈਮ ਚੱਲ ਰਿਹਾ। ਭੱਲਾ ਜੀ ਚਲੇ ਗਏ, ਫਿਰ ਜਵੰਦਾ ਜੀ ਗਏ, ਅਸਰਾਨੀ ਜੀ, ਸਤੀਸ਼ ਜੀ ਗਏ, ਫਿਰ ਪੰਕਜ ਧੀਰ ਜੀ, ਹੁਣ ਧਰਮ ਜੀ, ਸੁਲਕਸ਼ਨਾ ਪੰਡਿਤ ਜੀ। ਮਤਲਬ ਲਗਾਤਾਰ ਮੈਂ ਇੰਨੀਆਂ ਬੈਡ ਨਿਊਜ਼ ਸੁਣ ਰਹੀ ਲਗਾਤਾਰ, ਪਤਾ ਨਹੀਂ ਕਿੰਨਾ ਇਹ ਟਾਈਮ ਸਾਡੇ ਤੇ ਕੀ ਭਾਰੀ ਪੈ ਗਿਆ ਕਿ ਨਾ ਬਹੁਤ ਬੁਰਾ ਵਕਤ ਚੱਲ ਰਿਹਾ ਹੈ, ਬਹੁਤ ਬੁਰਾ ਵਕਤ ਚੱਲ ਰਿਹਾ। ਮਤਲਬ ਮੈਂ ਜਿੱਦਾਂ ਹੀ ਮੈਨੂੰ ਕੋਈ ਵੀ ਇਦਾਂ ਦਾ ਸਵੇਰੇ ਸਵੇਰੇ ਫੋਨ ਆਉਂਦਾ ਤਾਂ ਮੈਂ ਘਬਰਾ ਜਾਂਦੀ ਹਾਂ ਕਿ ਅੱਜ ਕੌਣ ਇਸ ਦੁਨੀਆ ਤੋਂ ਚਲੇ ਗਏ। ਪਰ ਧਰਮ ਜੀ ਦੀ ਕਮੀ ਹਮੇਸ਼ਾ ਰਹੇਗੀ। ਔਰ ਮੈਨੂੰ ਲੱਗਦਾ ਕਿ ਜਿਹੜੇ ਉਹਨਾਂ ਨੂੰ ਪਰਸਨਲੀ ਜਾਣਦੇ।
ਉਪਾਸਨਾ ਜੀ, ਤੁਸੀਂ ਜ਼ਿਕਰ ਕੀਤਾ ਕਿ ਕਈ ਵਾਰ ਜੀ, ਤੁਸੀਂ ਉਹਨਾਂ ਨਾਲ ਕੰਮ ਕੀਤਾ, ਉਹਨਾਂ ਦੇ ਨਾਲ ਸਮਾਂ ਵੀ ਥੋੜਾ ਬਹੁਤ ਬਿਤਾਇਆ ਹੈ। ਕੀ ਇੱਕ ਅਹਿਮ ਚੀਜ਼ ਤੁਹਾਨੂੰ ਉਹਨਾਂ ਤੋਂ ਸਿੱਖਣ ਨੂੰ ਮਿਲੀ?
ਉਹਨਾਂ ਦੀ ਪੋਲਾਈਟਨੈਸ, ਇੰਨੀ ਵੱਡੇ ਅਹੁਦੇ ਤੇ ਹੋ ਕੇ, ਇੰਨੇ ਵੱਡੇ ਸਟਾਰ ਹੋ ਕੇ, ਪਰ ਉਹ ਜੋ ਨਵੇਂ ਲੋਕਾਂ ਨਾਲ ਬਿਹੇਵ ਕਰਦੇ ਆ, ਨਿਊ ਸਟਰਗਲਰਸ ਦੇ ਨਾਲ ਜਾਂ ਉਹਨਾਂ ਦੇ ਨਾਲ, ਮਤਲਬ ਹਰ ਇਨਸਾਨ ਦੇ ਨਾਲ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਜਿਹੜੇ ਫਿਲਮ ਲਾਈਨ 'ਚ ਕੰਮ ਕਰਨ ਆਉਂਦੇ ਇੱਦਾਂ ਨਹੀਂ, ਉਹਨਾਂ ਲਈ ਪੰਜਾਬੀ ਜਦੋਂ ਵੀ ਇੱਥੇ ਆ ਜਾਂਦੇ ਸੀ ਨਾ ਤਾਂ ਉਹਨਾਂ ਦਾ ਘਰ ਖੁੱਲ੍ਹਾ ਹੁੰਦਾ ਸੀ ਕਿ ਚਲੋ ਆ ਜਾਓ। ਕੋਈ ਨਹੀਂ ਇੱਦਾਂ ਮਿਲਦਾ ਸਟਾਰ ਕਿਸੇ ਨੂੰ ਨਾ। ਉਹ ਹੁਣ ਅੱਜ ਕੱਲ੍ਹ ਆਪਣੇ ਫਾਰਮ ਹਾਊਸ 'ਤੇ ਰਹਿੰਦੇ ਸੀ, ਉੱਥੇ ਲੋਕਾਂ ਨੂੰ ਬੁਲਾ ਲੈਂਦੇ ਸੀ। ਮੈਂ ਕੁਝ ਪੰਜਾਬ ਦੇ ਲੋਕਾਂ ਨੂੰ ਜਾਣਦੀ ਹਾਂ ਜਿਹੜੇ ਕਿ ਆ ਕੇ ਇੱਥੇ ਕੇਕ ਲੈ ਕੇ ਜਾਂਦੇ ਹੁੰਦੇ ਸੀ ਧਰਮ ਜੀ ਦੇ ਬਰਥਡੇ 'ਤੇ। ਉਹਨਾਂ ਨੇ ਵੱਡਾ ਸਾਰਾ ਕੇਕ ਬਣਾਉਣਾ ਤੇ ਉੱਥੇ ਉਹਨਾਂ ਨੇ ਕਹਿਣਾ ਕਿ ਅਸੀਂ ਇਸ ਕਰਕੇ ਆਏ ਹਾਂ ਕਿ ਅਸੀਂ ਧਰਮ ਜੀ ਦੇ ਨਾਲ ਕੇਕ ਕੱਟਣਾ ਉਹਨਾਂ ਦੇ ਫਾਰਮ ਹਾਊਸ 'ਚ। ਉਹ ਉਹਨਾਂ ਨੂੰ ਵੀ ਬੁਲਾ ਲੈਂਦੇ ਸੀ। ਮਤਲਬ ਤੁਸੀਂ ਦੇਖੋ ਉਹਨਾਂ ਦਾ ਦਿਲ ਕਿੰਨਾ ਵੱਡਾ ਸੀ। ਉਹ ਇਹ ਨਹੀਂ ਕਰਦੇ ਸੀ ਕਿ ਨਹੀਂ ਜੀ ਮੈਂ ਕਿਸੇ ਨੂੰ ਮਿਲਣਾ ਨਹੀਂ। ਇਹ ਜਿਹੜੀ ਉਹਨਾਂ ਦੀ ਖੂਬੀ ਸੀ ਨਾ, ਇਹ ਬਹੁਤ ਹੀ ਮਤਲਬ ਤੁਸੀਂ ਮਿਲ ਨਹੀਂ ਸਕਦੇ ਸਟਾਰਸ ਨੂੰ ਇੱਦਾਂ ਜਿੱਦਾਂ ਉਹ ਮਿਲਦੇ ਸੀ ਲੋਕ।
ਤੇ ਕਿੰਨਾ ਕੁ ਵੱਡਾ ਲਾਸ ਇਸ ਨੂੰ ਬਾਲੀਵੁੱਡ ਵਾਸਤੇ ਦੱਸਿਆ ਜਾਏ, ਸਮਝਿਆ ਜਾਏ?
ਬਹੁਤ ਵੱਡਾ ਜੀ, ਬਹੁਤ ਦੁੱਖ ਦੀ ਗੱਲ ਹੈ, ਬਹੁਤ ਅਫਸੋਸ ਦੀ ਗੱਲ ਹੈ। ਔਰ ਹੁਣ ਵੀ ਉਹਨਾਂ 'ਚ ਨਾ ਕੰਮ ਕਰਨ ਦੀ ਬਹੁਤ ਇੱਛਾ ਸੀ। ਮੇਰੀ ਕਿਸੇ ਨਾਲ ਗੱਲ ਚੱਲ ਰਹੀ ਸੀ ਜਿਹੜੀ ਫਿਲਮ ਮੈਂ ਕਰਨ ਵਾਲੀ ਸੀ, ਉਹ ਕਹਿੰਦੇ ਸੀ ਇੱਦਾਂ ਕਰੋ ਤੁਸੀਂ ਮੇਰੇ ਫਾਰਮ ਹਾਊਸ 'ਤੇ ਹੀ ਆ ਕੇ, ਉਹਨਾਂ ਨੂੰ ਕਹਿੰਦੇ ਸੀ ਸ਼ੂਟਿੰਗ ਕਰ ਲਓ, ਆਪਾਂ ਇੱਥੇ ਹੀ ਕਰਾਂਗੇ। ਉਹ ਫਿਲਮ ਹਾਲੇ ਸਟਾਰਟ ਹੋਣ ਵਾਲੀ ਸੀ ਔਰ ਉਹ ਕਹਿੰਦੇ ਮੈਂ ਸਟੋਰੀ ਸੁਣਾਈ ਤੇ ਉਹ ਨਾ ਨਵੇਂ ਨਵੇਂ ਪੰਚਿਸ ਵੀ ਫੋਨ ਕਰ ਕਰਕੇ ਦੱਸਦੇ ਰਹਿੰਦੇ ਸੀ ਕਿ ਇੱਦਾਂ ਕਰ ਲਓ, ਫਿਲਮ ਇੱਦਾਂ ਹੋਰ ਜ਼ਿਆਦਾ ਅੱਛੀ ਹੋ ਜਾਏਗੀ। ਮਤਲਬ ਅੱਜ ਵੀ ਉਹਨਾਂ 'ਚ ਕੰਮ ਕਰਨ ਦੀ ਇੰਨੀ ਜ਼ਿਆਦਾ ਉਹ ਜਿਗਿਆਸਾ ਕਹੂੰਗੀ ਕਿ ਉਹਨਾਂ ਦਾ ਪੈਸ਼ਨ ਸੀਗਾ ਕੰਮ ਕਰਨਾ, ਕਿ ਉਹ ਹੁਣ ਵੀ ਇਸ ਜਦੋਂ ਉਹਨਾਂ ਦੀ ਸਿਹਤ ਵੀ ਥੋੜ੍ਹੀ ਖਰਾਬ ਸੀ ਤਾਂ ਵੀ ਉਹ ਕੰਮ ਕਰਨ ਦੇ ਕਿੰਨੇ ਇੱਛੁਕ ਸੀਗੇ, ਇਹ ਚੀਜ਼ਾਂ ਦਿਖਾਉਂਦੀਆਂ।
ਜੀ, ਹਾਲ ਹੀ ਅਸੀਂ ਮੂਵੀ ਉਹਨਾਂ ਦੀ ਦੇਖੀ ਸੀ, ਦੋਨੋਂ ਬੇਟਿਆਂ ਦੇ ਨਾਲ ਉਹਨਾਂ ਦੀ ਮੂਵੀ ਆਈ ਸੀ, ਉਹ ਵੀ ਕਾਫੀ ਹਿੱਟ ਰਹੀ ਸੀ।
ਬਹੁਤ ਬਹੁਤ ਵੱਡੀ ਹੈ ਔਰ ਬਹੁਤ ਹੀ ਅੱਛੇ ਲੇਖਕ, ਬਹੁਤ ਹੀ ਵਧੀਆ ਸ਼ਾਇਰ, ਬਹੁਤ ਅੱਛੇ ਇਨਸਾਨ, ਤੇ ਇੰਨੀਆਂ ਖੂਬੀਆਂ ਬਹੁਤ ਹੀ ਘੱਟ ਲੋਕਾਂ 'ਚ ਹੁੰਦੀਆਂ ਵਾ।
ਹੂੰ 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 ਹੂੰ
ਇਹ ਤਾਂ ਮਤਲਬ ਕਮਾਲ ਹੀ ਸੀਗੇ, ਪਰ ਇਹ ਲੋਸ ਤਾਂ ਨਹੀਂ ਭੁੱਲਿਆ ਜਾ ਸਕਦਾ।
ਹੂੰ ਹੂੰ
ਅੱਛੇ ਅੱਛੇ ਐਕਟਰਸ ਜਾ ਰਹੇ ਹੈ, ਬੜਾ ਅਫਸੋਸ ਹੁੰਦਾ ਹੈ।
ਹੂੰ
ਮਤਲਬ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਦੋਂ ਇੱਦਾਂ ਦੀਆਂ ਨਿਊਜ਼ ਮਿਲਦੀਆਂ ਤਾਂ ਬਹੁਤ ਦਿਲ ਦੁਖੀ ਹੁੰਦਾ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਉਪਾਸਨਾ ਸਿੰਘ, ਅਦਾਕਾਰ ਸਾਡੇ ਨਾਲ ਜੁੜੇ। ਤੇ ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ, ਦੁਖਦਾਈ ਖਬਰ ਹੈ, ਜੋ ਵੈਟਰਨ ਬਾਲੀਵੁੱਡ ਐਕਟਰ ਨੇ ਧਰਮੇਂਦਰ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਉਹਨਾਂ ਨੇ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਹਾਲਾਂਕਿ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ 'ਚ ਉਹਨਾਂ ਦਾ ਜਨਮ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਬੰਬੇ ਗਏ ਤੇ ਉੱਥੇ ਉਹਨਾਂ ਦੇ ਵੱਲੋਂ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ ਗਈ। ਤੇ ਸਾਡੇ ਨਾਲ ਨਿਰਮਲ ਰਿਸ਼ੀ ਜੀ ਜੁੜੇ ਹੋਏ ਨੇ। ਮੈਮ, ਜੋ ਵੈਟਰਨ ਬਾਲੀਵੁੱਡ ਐਕਟਰ ਨੇ ਧਰਮੇਂਦਰ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ।
ਹਾਂਜੀ,
ਜੀ।
ਬਹੁਤ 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 ਵੱਡਾ ਘਾਟਾ ਪਿਆ ਜੀ ਇੰਡਸਟਰੀ ਨੂੰ।
ਹੂੰ
ਇਸ ਸਾਲ ਦਾ ਜਿਵੇਂ ਨਾ ਰੱਬ ਨੇ ਕੋਈ ਬਾਹਲੀ ਮਾੜੀ ਗੱਲ ਲੋਕਾਂ ਨੇ ਕੀਤੀ ਹੋਈ ਸੀ, ਇੰਨੇ ਸਾਰੇ ਸਾਡੇ ਆਰਟਿਸਟ ਚਲੇ ਗਏ ਪੰਜਾਬ ਦੇ, ਬਾਲੀਵੁੱਡ ਦੇ, ਪੰਜਾਬ ਦੇ, ਬਹੁਤ ਦੁੱਖ ਹੋਇਆ।
ਹੂੰ
ਧਰਮਿੰਦਰ ਜੀ ਵਰਗਾ ਬਾਲੀਵੁੱਡ 'ਚ ਮੈਂ ਨਹੀਂ ਕੋਈ ਐਕਟਰ ਦੇਖਿਆ।
ਹੂੰ
ਜਦੋਂ ਬੰਬੇ ਗਏ ਤੇ ਐਡੇ ਸੋਹਣੇ ਸੀਗੇ, ਸਭ ਨਾਲੋਂ ਸੋਹਣੇ ਸੀ ਧਰਮਿੰਦਰ ਜੀ, ਤੇ ਇੰਨੇ ਚੰਗਾ ਸੀ।
ਹੂੰ
ਆਪਣੇ ਲੌਂਗ ਦਾ ਸ਼ਹਿਰ ਫਿਲਮ ਕਰਦੇ ਸੀ, ਮਿਲਣ ਗਏ, ਸਾਨੂੰ ਇੰਨੀ ਚੰਗੀ ਤਰ੍ਹਾਂ ਮਿਲੇ, ਲੱਗਿਆ ਹੀ ਨਹੀਂ ਵੀ ਇਹ ਉਹੀ ਧਰਮਿੰਦਰ ਜੀ ਨੂੰ ਅਸੀਂ ਸਿਨੇਮੇ 'ਚ ਦੇਖਦੇ ਹੁੰਦੇ ਹਾਂ। ਸਾਨੂੰ ਇੰਨੇ ਪਿਆਰ ਨਾਲ ਮਿਲਿਆ, ਬਿਠਾਇਆ, ਖਵਾਇਆ ਪਿਆਇਆ, ਗੱਲਾਂ ਬਾਤਾਂ ਕੀਤੀਆਂ।
ਹੂੰ
ਫਿਰ ਕਹਿੰਦੇ ਫੇਰ ਆਇਓ ਤੁਸੀਂ, ਫਿਰ ਤਾਂ ਘਰ ਕਿੱਥੇ ਜਾਣਾ ਸੀਗਾ। ਪਰ he was too good a person, thorough gentleman, thorough.
ਹੂੰ ਹੂੰ
Punjab 'ਚੋਂ ਕੋਈ ਵੀ ਬੰਦਾ ਜਾਂਦਾ ਸੀ, ਇਹਨਾਂ ਨੂੰ ਭੱਜ ਭੱਜ ਕੇ ਰਿਸੀਵ ਕਰਦੇ ਸੀ। ਹੁਣ ਲੱਗਦਾ ਸੀ ਵੀ ਮੇਰਾ ਪੰਜਾਬ ਆ ਗਿਆ, ਕਿਉਂਕਿ ਇੱਥੇ ਲੁਧਿਆਣੇ ਦੇ ਕੋਲ ਪਿੰਡ ਹੈ ਉਹਨਾਂ ਦਾ, ਉੱਥੋਂ ਪੈਦਾ ਹੋਏ ਸੀਗੇ।
ਹੂੰ
ਹਮੇਸ਼ਾ ਉਹਨਾਂ ਨੂੰ ਧਿਆਨ ਰਹਿੰਦਾ ਸੀ ਵੀ ਮੇਰੇ ਪੰਜਾਬੀ ਆਏ, ਕੋਈ ਪੰਜਾਬੀ ਆਏ। ਕਿਸੇ ਨੂੰ ਆਪਦੇ ਨਾਲ ਲੋਕਾਂ ਨੂੰ ਦੇਖੋ ਜੀ, ਇਹਨਾਂ ਦੇ ਨਾਲ ਜਿਹੜੇ ਰਹਿੰਦੇ ਸੀ, ਕਿਸੇ ਨੂੰ ਇੱਥੇ ਆਪਣੇ ਮੱਕਾ ਮਦੀਨਾ ਭੇਜਿਆ, ਉੱਥੇ ਸੀਗੇ ਮੁੰਡੇ ਜਿਹੜੇ ਮਲੇਰਕੋਟਲੇ ਦੇ ਸੀ, ਉਹਨਾਂ ਨੂੰ ਪਿਆਰ ਸੀ, ਮਤਲਬ ਉਹਨਾਂ ਹਰ ਚੀਜ਼ ਨਾਲ ਪਿਆਰ ਸੀਗਾ, ਪੰਜਾਬ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀਗਾ।
ਹੂੰ ਹੂੰ
ਔਰ he was a very good actor, very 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 good actor, a very good ਇਨਸਾਨ, ਥੋਰੋ ਜੈਂਟਲਮੈਨ।
ਹੂੰ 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 ਨਿਰਮਲ ਜੀ, ਕੋਈ ਇਹੋ ਜਿਹਾ ਇਨਸੀਡੈਂਟ ਜੋ ਤੁਹਾਨੂੰ ਹਮੇਸ਼ਾ ਯਾਦ ਰਹੇਗਾ ਧਰਮੇਂਦਰ ਜੀ ਦਾ?
ਮੈਨੂੰ ਤਾਂ ਯਾਦ ਇਹੀ ਹੈ ਜੀ, ਜਦੋਂ ਉਹਨਾਂ ਨੇ ਮੇਰੇ ਆਪਣੇ ਬਣਾਏ ਤੇ ਜਦੋਂ ਕੋਈ ਇੰਡੀਅਨ ਆਈਡਲ ਚ ਗਾਉਂਦਾ ਤਾਂ ਰੋਣ ਲੱਗ ਜਾਂਦੇ, ਸਾਨੂੰ ਵੀ ਰੋਣਾ ਆਉਂਦਾ ਸੀ।
ਹੂੰ
ਉਹ ਗਾਣਾ ਇੰਨਾ ਸੋਹਣਾ ਸੀਗਾ ਵੀ ਸਾਡੇ ਦਿਲ 'ਚ ਹੀ ਬਹਿ ਗਿਆ ਗਾਣਾ, ਵੀ ਫਿਰ ਲੱਗਦਾ ਸੀ ਵੀ ਟੱਬਰ ਇਕੱਠਾ ਹੈ, ਸਾਰੇ ਤਿੰਨੋਂ ਮਾਂ ਪਿਓ ਪੁੱਤ ਇਕੱਠੇ ਹੈ ਤੇ ਕਿੰਨਾ ਪਿਆਰ ਕਰਦੇ ਆ ਇੱਕ ਦੂਸਰੇ ਨੂੰ।
ਹੂੰ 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 ਹੂੰ
ਉਹ ਦੇਖ ਕੇ ਸਾਨੂੰ ਇੰਨਾ ਲੱਗਦਾ ਹੁੰਦਾ ਸੀ ਵੀ ਧਰਮਿੰਦਰ ਜੀ ਕਿੰਨੇ ਇਮੋਸ਼ਨਲ ਹੈਗੇ ਆ, ਵੀ ਕੋਈ ਵੀ ਗੱਲ ਹੁੰਦੀ ਸੀ, ਕੋਈ ਪੁਰਾਣੇ ਗਾਣੇ ਆਉਂਦੇ ਜੋ ਵੀ ਹੁੰਦੇ, ਜਦੋਂ ਉਦਾਸ ਹੋ ਜਾਂਦੇ ਸੀ ਤਾਂ ਸਾਨੂੰ ਲੱਗਦਾ ਸੀਗਾ ਵੀ ਦੇਖੋ ਕਿੰਨੇ ਪਿਆਰੇ ਹੈਗੇ ਆ, ਵੀ ਹਰ ਗੱਲ ਨੂੰ ਕਿੰਨਾ ਅੰਦਰ ਤੱਕ ਮਹਿਸੂਸ ਕਰਦੇ ਆ।
ਹੂੰ ਹੂੰ
He was a very good man, very good.
Nirmal Rishi ਜੀ, ਤੁਸੀਂ ਕਿਹਾ ਕਿ ਕਈ ਵਾਰ ਉਹਨਾਂ ਨਾਲ ਮੁਲਾਕਾਤ ਹੋਈ, ਕਿ ਪੰਜਾਬ ਨੂੰ ਲੈ ਕੇ ਉਹਨਾਂ ਦੇ ਕੀ ਕੁਝ ਵਿਚਾਰ ਸੀ? ਕਿ ਪੰਜਾਬ ਨੂੰ ਲੈ ਕੇ ਪਾਰਟਿਕੂਲਰਲੀ ਕਦੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਪੰਜਾਬ ਨੂੰ ਪਿਆਰ ਕਰਦੇ ਸੀ ਜੀ। ਪੰਜਾਬ ਤੋਂ ਜੋ ਕੋਈ ਆਉਂਦਾ ਸੀ, ਤੁਹਾਨੂੰ ਪਤਾ ਹਰ ਵਕਤ ਉਹਨਾਂ ਦੇ ਘਰ ਕੋਈ ਵੀ ਜਾਂਦਾ ਸੀ, ਜਿਹੜਾ ਕੋਈ ਨਵਾਂ ਮੁੰਡਾ ਵੀ ਜਾਂਦਾ ਸੀ, ਨਵੇਂ ਬੰਦੇ ਵੀ ਜਾਂਦੇ ਸੀ, ਸਾਰੇ ਉਹਨਾਂ ਦੇ ਤਾਂ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਸੀਗੇ ਵੀ ਕੋਈ ਆਵੇ, ਕੋਈ ਜਾਵੇ, ਕੋਈ ਖਾਵੇ, ਕੋਈ ਪੀਵੇ, ਜਿਵੇਂ ਉਹਨਾਂ ਨੇ ਸੈੱਟ ਹੋਣਾ, ਜੀ ਸਦਕੇ ਸੈੱਟ ਹੋਣ, ਜੋ ਕੁਛ ਮਰਜ਼ੀ ਕਰੀ ਜਾਣ, ਇਹ ਜਿਹੇ ਬੰਦੇ ਸੀ।
ਚਲੋ, ਬਹੁਤ ਬਹੁਤ ਸ਼ੁਕਰੀਆ ਨਿਰਮਲ ਰਿਸ਼ੀ ਜੀ, ਅਦਾਕਾਰਾ ਸਾਡੇ ਨਾਲ ਜੁੜੇ, ਹਾਲਾਂਕਿ ਖੁਦ ਵੀ ਕਾਫੀ ਐਕਸਪੀਰੀਅੰਸ ਨੇ ਤੇ ਕਿਸ ਤਰੀਕੇ ਨਾਲ ਧਰਮੇਂਦਰ ਕਾਫੀ ਜ਼ਿਆਦਾ ਗਰਾਊਂਡਡ ਸੀ ਤੇ ਆਪਣੀ ਨਰਮ ਦਿਲੀ ਦੇ ਨਾਲ ਹੀ ਹਰ ਕਿਸੇ ਦਾ ਦਿਲ ਉਹ ਜਿੱਤਦੇ ਸੀ।
ਓਕੇ।
ਉਪਾਸਨਾ ਸਿੰਘ ਸਾਡੇ ਨਾਲ ਜੁੜੇ, ਹੰਸਰਾਜ ਹੰਸ ਸਾਡੇ ਨਾਲ ਜੁੜੇ ਤੇ ਨਿਰਮਲ ਰਿਸ਼ੀ ਜੀ ਵੀ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਵੀ ਉਹ ਬੰਬੇ ਜਾਂਦੇ ਸੀ ਤੇ ਜਦੋਂ ਵੀ ਕੋਈ ਪੰਜਾਬ ਤੋਂ ਆਂਦਾ ਸੀ ਤੇ ਉਸ ਨੂੰ ਕਾਫੀ ਗਰਮ ਜੋਸ਼ੀ ਦੇ ਨਾਲ ਉਹ ਮਿਲਦੇ ਸੀ, ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਸੀ ਤੇ ਕਿਸ ਤਰੀਕੇ ਨਾਲ ਬਿਲਕੁਲ ਹੀ ਗਰਾਊਂਡਡ ਇਹ ਇਨਸਾਨ ਸਨ। ਹੀ ਮੈਨ ਦੇ ਵਜੋਂ ਇਹਨਾਂ ਨੂੰ ਜਾਣਿਆ ਜਾਂਦਾ ਹੈ ਕਿਉਂਕਿ ਵੱਡੇ ਇੱਕ ਸੁਪਰਸਟਾਰ ਨੇ। ਕਈ।